ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਹੈਗੀ ਆ ਵਿਸਾਖੀ ਤੇ ਆਪਾਂ ਨਹਾ ਨੂੰ ਲਏ, ਰੁਮਾਲ ਬੰਨ ਲਈ ਤੇ ਆਪਾਂ ਚੱਲਦੇ ਹਾਂ ਅੱਜ ਗੁਰਦੁਆਰੇ ਸਾਹਿਬ ਤੇ ਜਾ ਕੇ ਚਾੜਦੇ ਆਪਾਂ ਚੋਲਾ ਸਾਹਿਬ ਤੇ ਦੇਖਦੇ ਹਾਂ, ਲੰਗਰ ਕਰਦੇ ਹਾਂ ਤਿਆਰ। ਤੇ ਉਹ ਆ ਗਏ ਆਪਣੇ ਫਾਦਰ ਸਾਹਿਬ ਉਹ ਉਹਦੇ ਵਿੱਚ। ਤੇ ਆਪਾਂ ਚੱਲਦੇ ਹਾਂ ਜੀ ਗੁਰਦੁਆਰੇ, ਮਿਲਦੇ ਤੁਹਾਨੂੰ ਗੁਰਦੁਆਰੇ ਜਾ ਕੇ। ਇਹ ਆਪਣਾ ਖੜਾ ਟਰੈਕਟਰ, ਕਰੋ ਚੈੱਕ। ਆਪਾਂ ਗੁਰੂ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ, ਮੱਥਾ ਟੇਕ ਲਿਆ। ਦਿਖਾਉਂਦੇ ਆ ਤੁਹਾਨੂੰ ਨੀਚੇ ਜਾ ਕੇ, ਲੰਗਰ ਤਿਆਰ ਹੋਈ ਜਾਂਦਾ ਤੇ ਫਿਰ ਨਿਸ਼ਾਨ ਸਾਹਿਬ ਦਾ ਚੋਲਾ ਚਾੜਾਂਗੇ ਆਪਾਂ, ਹਨਾ, ਚੋਲਾ ਸਾਹਿਬ ਚਾੜਾਂਗੇ। ਦਿਖਾਉਂਦੇ ਆ ਤੁਹਾਨੂੰ। ਬੰਦੇ ਆਪਣੇ ਆ ਗਏ ਕਾਫੀ ਨੀਚੇ, ਉਹ ਲੱਗੇ ਨੇ। ਚੱਲੀ ਜਾਂਦੀ ਹੈ ਸੇਵਾ, ਸਬਜ਼ੀ ਬਣੀ ਜਾਂਦੀ ਆ, ਬਾਣੀਆਂ। ਸੇਵਾਦਾਰ ਤੇ ਸੇਵਾਦਾਰ ਚੜ ਕੇ ਕਹਿੰਦੇ।
ਆਹੋ ਵੀ ਖਾਣੇ।
ਉਸਕੋ ਜਾਣਾ ਗੁੱਗੂ ਨੂੰ ਕਰੇ ਬਣਾ, ਠੀਕ ਆ।
ਇਹ ਮੁਸਕ ਨਹੀਂ ਪਰਾਂ ਹੁੰਦੀ ਹੈਗੀ।
ਮੁਸਕ ਮੁਸਕ ਵਰਸਸ ਘੋੜੂ।
ਲੋ ਵਾਹਿਗੁਰੂ ਜੀ, ਆਪਾਂ ਲੱਗਿਆ ਹੁਣ ਨਿਸ਼ਾਨ ਸਾਹਿਬ ਨੀਚੇ ਤਾਰਨ, ਚੋਲਾ ਸਾਹਿਬ ਦੀ ਸੇਵਾ ਕਰਾਂਗੇ ਹੁਣ ਆਪਾਂ। ਬੰਦੇ ਲੱਗੇ ਨੇ ਸਾਰੇ।
ਉਹ ਤਾਂ ਸਿੰਧੂ ਕਦੇ ਕੰਮ ਕਰਦਾ ਨਹੀਂ, ਅੱਜ ਕਰਦਾ ਪਿਆ।
ਚੜੋ ਫਿਰ ਉੱਪਰ। ਬਾਬਾ ਜੀ ਲਿਆਇਓ ਚਾਬੀਆਂ ਜੀ, ਚਾਬੀ ਹੈਗੀਆਂ ਨੇ ਜੀ। ਲੋ ਜੀ, ਨਿਸ਼ਾਨ ਸਾਹਿਬ ਆਪਾਂ ਲੱਗੇ ਨੀਚੇ ਤਾਰਨ। ਆ ਤਾਰਾਂ ਖਿੱਚੋ।
ਆਲੀ।
ਹਾਂ, ਖਿੱਚ ਕੇ ਰੱਖੀ ਬਸ, ਜ਼ਿਆਦਾ ਨਾ ਖਿੱਚੀ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਲੋ ਜੀ ਬਾਬਿਓ,
ਕੋਈ ਨਾ, ਨਾ ਵੱਢਣੀ ਪੈਣਾ।
ਵੱਢਣੇ ਪੈਣੇ
ਉਹ ਇੱਕ ਚਾਕੂ ਲਿਆ ਜੇ ਲੈ
ਹੋਰ ਨਹੀਂ
ਕੱਪੜਾ ਬਾਬੇ ਦੇ ਮੰਗਾਵਾਂ ਫਿਰ ਅੰਦਰ ਦੇ ਅਗ ਕਰ ਦੇਗਾ।
ਬਸ ਚੱਲ ਜਾਣਾ,
ਕਰ ਜਾ ਨਾ।
ਸਾਰੇ ਗਿਆ ਹੁਣ ਤਾਂ, ਸਾਰੇ ਗਿਆ ਹੁਣ ਤਾਂ।
ਹੈਂ ਟੀਕਾ ਮਾਰ ਦੇ ਕੱਪੜਾ ਸੁੱਕਾ। ਆਪਾਂ ਸਲੀਮ ਤੋਂ ਉਧਰ ਪਾਣੀ ਲਿਆਈਏ ਪਿਛਲੇ ਪਾਸੇ ਹਨਾ।
ਕੱਚੀ ਕੱਚੀ ਦੇ ਉੱਪਰ ਪਾਣੀ ਮਾਰਿਓ।
ਆਓ ਪਿਛਲੇ ਪਾਣੀ ਲਿਆਈਏ ਬਾਜੀ ਤੋਂ ਉਧਰ।
ਨਾ ਨਾ ਬਸ।
ਸਾਰੇ ਜਾਣਾ, ਸਾਰੇ ਜਾਣਾ ਪਾਣੀ ਨਾਲ ਤਾਂ।
ਹੂੰ ਹੂੰ
ਬਾਲਟੀ ਭਰ ਹਰਪ੍ਰੀਤ, ਬਾਲਟੀ ਭਰੋ ਨਾ,
ਬਾਲਟੀ ਭਰ ਸਾ ਪਾਣੀ।
ਰੱਖ ਲਈ ਥੋੜੀ ਜਿਹੀ ਪਾਣੀ, ਪੂਰੇ ਮਾਰਾਂਗੇ ਨਿਸ਼ਾਨ ਸਾਹਿਬ।
ਹੋਰ ਉੱਪਰ ਚੱਕ ਕੇ ਉਸ ਗੱਲ ਗਲਾਸ ਕਰੇ ਮਾਰੀ ਥੋੜੇ ਪਾਣੀ ਨਾਲ ਦੱਸ ਦੇ।
ਬਸ ਲੋ ਜੀ, ਚੱਲੀ ਜਾਂਦੀ ਆ ਸੇਵਾ ਨਿਸ਼ਾਨ ਸਾਹਿਬ ਦੀ। ਲੱਗੇ ਨੇ ਫਾਦਰ ਸਾਹਿਬ ਹੁਣ, ਬਾਬਾ ਜੀ,
ਪਿੰਡ ਦੇ ਬੰਦੇ
ਪਿੰਡ ਦੇ ਬੰਦੇ।
ਚੱਲਣ ਨਿਸ਼ਾਨ ਸਾਹਿਬ।
ਲੋ ਵਾਹਿਗੁਰੂ ਜੀ, ਹੋ ਗਈ ਸੇਵਾ ਚੋਲਾ ਸਾਹਿਬ ਦੀ। ਉਹ ਮੁੰਡੇ ਲੱਗ ਰਹੇ ਨੇ ਚੜ੍ਹਨ ਉੱਪਰ। ਚੱਲ ਚੱਲ।
ਐਨੇ ਕੋਈ ਕੰਮ ਨਹੀਂ ਕਰਾ, ਐਨੇ ਕੋਈ ਕੰਮ ਨਹੀਂ ਕੀਤਾ।
ਨਹੀਂ, ਇਹਨੇ ਵੀ ਸੇਵਾ ਫੁੱਲ ਕੀਤੀ ਆ ਜਵਾਕ ਨੇ, ਐ ਮਾੜਾ ਨਹੀਂ ਕਹਿਣਾ ਹੈਗਾ ਕਿਸੇ ਨੂੰ।
ਮੈਂ ਥੋੜੀ ਤੂੰ ਉੱਚੀ ਆਵਾਜ਼ ਬੋਲ ਯਾਰ, ਮੈਨੂੰ ਸਮਝ ਨਹੀਂ ਆਉਂਦੀ ਯਾਰ।
ਮੁੰਡਾ ਕਹਿੰਦਾ ਇਕੱਲਾ ਹੀ ਚਾੜ ਕੇ ਹਟੂੰਗਾ, ਕਹਿੰਦਾ ਉਹ ਚੜ੍ਹ ਦੇਗਾ ਇਕੱਲਾ ਹੀ। ਉਹ ਤੇਰੀਆਂ ਖਰਾਕਾਂ ਖਾਧੀਆਂ ਹੋਈਆਂ ਨੇ। ਬਸ ਥੋੜਾ ਹੀ ਰਹਿ ਗਿਆ ਹਰਪ੍ਰੀਤ,
ਹੌਸਲਾ ਦੇ ਥੋੜਾ ਜਿਹਾ,
ਬਸ ਥੋੜਾ ਹੀ ਰਹਿ ਗਿਆ।
ਹੌਸਲਾ ਦੇ।
ਇਹ ਰੌਣਕਾਂ ਤੁਹਾਨੂੰ ਪਿੰਡਾਂ 'ਚ ਦੇਖਣ ਨੂੰ ਮਿਲ ਸਕਦੀਆਂ ਨੇ, ਜਾਂ ਉੱਥੇ ਪਟਿਆਲੇ ਤੋਂ ਅੱਗੇ ਪਿੰਡ ਆ ਇੱਕ, ਕਿਹੜਾ ਓਏ?
ਹੈ।
ਚਾੜੇ ਦਿੱਤਾ ਕਹਿੰਦੇ ਮੁੰਡੇ ਨੇ ਨਿਸ਼ਾਨ ਸਾਹਿਬ।
ਵਾਹਿਗੁਰੂ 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 ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਨਕ ਫਤਿਹ ਹੋਈ। ਕੋਈ ਨਾਮ ਹੈ ਵੀਰ ਅਰਦਾਸ ਅਰਦਾਸ ਗੁਰ ਕੈ ਗੁਰੂ ਨਾਨਕ ਕੀ ਧਿਆਏ, ਚਰਨ ਗੁਰ ਤੇ ਅਮਰਦਾਸ ਰਾਮਦਾਸੈ ਹਰਿ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ।
ਲਓ ਇੱਧਰ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਆਪਾਂ ਚੜ੍ਹਤਾ ਸੀਗਾ
ਅਸੀਂ ਕਰਿਆ ਖਾਲ ਤੀਜਾ ਬੰਦਾ ਵੀ ਆ ਗਿਆ ਸਾਡਾ।
ਸਮੇਂ ਵਾਰ ਤੇ ਪਹਿਲਾਂ ਮਿਲ ਗਏ।
ਤੇ ਹੁਣ ਆ ਗਿਆ ਸੀ ਲੰਗਰ ਛਕਣ
ਮੈਂ ਕਹਿੰਦੇ ਲੇਟ ਹੋ ਗਿਆ ਥੋੜਾ ਜਿਹਾ, ਹਰਾਮ ਦਾ ਛੱਡ ਨਹੀਂ ਸਕਦਾ।
ਪੰਜ ਮਿੰਟ।
ਆਰਾਮ ਦਾ। ਦੇਖੋ ਵੀ ਆਪਣੇ ਪਿੰਡ ਦਾ ਵਿਊ।
ਆ ਵਲੋਗਰ ਸਾਹਿਬ।
ਇਹ ਹੈਗਾ ਆਪਣਾ ਗੁਰਦੁਆਰਾ। ਆ ਪਿੱਛੇ ਅਸੀਂ ਇੱਥੇ ਖੇਡਦੇ ਹੁੰਨੇ ਆ। ਛੋਟਾ ਜਿਹਾ ਪਿੰਡ ਆ ਸਾਡਾ।
ਪੰਜ ਸੌ ਕੋ ਵੋਟ ਆ, ਤਿੰਨ ਸੌ ਬੰਦੇ ਬਾਹਰ ਨੇ, ਦੋ ਸੌ ਬੰਦੇ।
ਹਾਂ, ਤਿੰਨ ਚਾਰ ਬੰਦੇ ਆ ਖੜੇ ਨੇ ਬਸ, ਪਿੰਡ ਖਾਲੀ ਐ ਇੰਨੇ ਚ।
ਬਾਕੀ ਤੈਨੂੰ ਪਿੰਡ 'ਚ ਕੋਈ ਦਿਖ ਰਿਹਾ ਹੋਵੇ ਤਾਂ ਸਾਨੂੰ ਦੱਸੋ।
ਆ ਉਰੇ ਜੀ ਦਿਖਦਾ ਕੋਈ।
ਕਮੈਂਟ 'ਚ ਦੱਸੋ।
ਐ ਓਏ, ਮੈਂ ਤਾਂ ਉਰੇ ਜੀ ਦਿਖਦਾ ਕੋਈ।
ਹਾਂ, ਉਰੇ ਜੀ।
ਪਤਾ ਕੌਣ ਦਿਖਦਾ?
ਪਤਾ ਕੌਣ ਦਿਖਦਾ?